ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਵੀ ਸੋਸ਼ਲ ਮੀਡੀਆ ਤੇ ਇੱਕ ਖਬਰ ਸੁਣੀ ਹੋਣੀ ਹੈ ਕਿ ਕੋਈ ਸ਼ਕੂਰ ਪਿੰਡ ਹੈ, ਜਿੱਥੇ ਅੰਮ੍ਰਿਤ ਵੇਲੇ ਗੁਰਦੁਆਰਾ ਸਾਹਿਬ ਦੇ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣ ਵਾਸਤੇ ਕਿਸੇ ਘਰੋਂ ਰਾਸ਼ਨ ਆਇਆ ਤੇ ਜਦੋਂ ਗ੍ਰੰਥੀ ਸਿੰਘ ਦੇਗ ਬਣਾਉਣ ਲੱਗੇ ਤਾਂ ਆਟੇ ਦੇ ਵਿੱਚੋਂ ਸਲਫਾਸ ਦੀਆਂ ਪੰਜ ਛੇ ਗੋਲੀਆਂ ਇੱਕ ਕੱਪੜੇ ਦੇ ਵਿੱਚ ਬੰਨ੍ਹੀਆਂ ਹੋਈਆਂ ਮਿਲੀਆਂ। ਸੋਚ ਕੇ ਦੇਖੋ, ਜੇ ਉਹ ਗ੍ਰੰਥੀ ਸਿੰਘ ਦੇਗ ਬਣਾਉਣ ਵੇਲੇ ਆਟਾ ਪਾ ਦਿੰਦਾ ਤਾਂ ਕਿੱਡਾ ਨੁਕਸਾਨ ਹੋਣਾ ਸੀ। ਸਭ ਤੋਂ ਪਹਿਲਾਂ ਤਾਂ ਗੁਨਾਹਗਾਰ ਗ੍ਰੰਥੀ ਸਿੰਘ ਹੋਣਾ ਸੀ, ਫਿਰ ਉਹ ਨਗਰ ਤੇ ਫਿਰ ਪੂਰਾ ਸਿੱਖ ਸਮਾਜ ਕਿ ਗੁਰੂ ਘਰੋਂ ਕੜਾਹ ਪ੍ਰਸ਼ਾਦ ਛਕ ਕੇ ਜੇਕਰ ਕਿਸੇ ਦਾ ਨੁਕਸਾਨ ਹੋ ਜਾਂਦਾ। ਤਾਂ ਗ੍ਰੰਥੀ ਸਿੰਘ ਵੀਰਾਂ ਨੂੰ ਬੇਨਤੀ ਹੈ, ਜਿਹੜੇ ਵੀ ਗ੍ਰੰਥੀ ਸਿੰਘ ਵੀਰ ਗੁਰੂ ਘਰਾਂ ਦੇ ਵਿੱਚ ਡਿਊਟੀਆਂ ਕਰਦੇ ਹਨ, ਸੁਚੇਤ ਹੋ ਜਾਓ। ਪਹਿਲਾਂ ਬੇਅਦਬੀਆਂ ਹੁੰਦੀਆਂ ਸਨ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਹਮਲਾ, ਤੇ ਆਹ ਵੱਖਰੇ ਕਿਸਮ ਦਾ, ਨਵੇਂ ਕਿਸਮ ਦਾ, ਅਜੀਬ ਕਿਸਮ ਦਾ ਕੇਸ ਹੈ ਕਿ ਕੜਾਹ ਪ੍ਰਸ਼ਾਦ ਬਣਾਉਣ ਵਾਲਾ ਆਟਾ ਜਿਹਦੇ ਵਿੱਚ ਜ਼ਹਿਰ ਵਾਲੀਆਂ ਗੋਲੀਆਂ ਮਿਲੀਆਂ। ਗ੍ਰੰਥੀ ਸਿੰਘੋ, ਅਨੇਕਾਂ ਤਰੀਕਿਆਂ ਦੇ ਨਾਲ ਸਾਡੀ ਕੌਮ ਨੂੰ, ਸਾਡੇ ਪ੍ਰਚਾਰਕਾਂ ਨੂੰ ਟਾਰਗੇਟ ਕੀਤਾ ਜਾਂਦਾ ਹੈ। ਬਚੋ। ਪਿੰਡਾਂ ਦੇ ਵਿੱਚ ਆਪਸੀ ਸਿਆਸੀ ਲੋਕਾਂ ਦੇ ਪਾਰਟੀਬਾਜ਼ੀ ਦੀ ਖਹਿਬਾਜ਼ੀ ਕਰਕੇ ਕਮੇਟੀਆਂ ਦਾ, ਲੋਕਾਂ ਦਾ ਰੌਲਾ ਹੁੰਦਾ, ਝਗੜੇ ਹੁੰਦੇ ਆ ਤੇ ਪੀਸਿਆ ਮਜਬੂਰ ਤੇ ਗ੍ਰੰਥੀ ਜਾਂਦਾ ਹੈ, ਕਿਉਂਕਿ ਉਹ ਸਾਂਝਾ ਹੁੰਦਾ, ਉਹ ਕਿਸੇ ਨੂੰ ਬੋਲ ਕੇ ਨਹੀਂ ਦੱਸ ਸਕਦਾ। ਇਹ ਤਾਂ ਉਸ ਪਿੰਡ ਦੇ ਜਿਹੜੇ ਸੇਵਾਦਾਰ ਸਨ, ਉਹ ਗ੍ਰੰਥੀ ਸਿੰਘ ਦੇ ਨਾਲ ਸਨ, ਤਾਂ ਕਰਕੇ ਪਤਾ ਲੱਗ ਸਕਿਆ ਤੇ ਇਹ ਚੀਜ਼ ਬਾਹਰ ਆ ਗਈ। ਜੇ ਕਿਤੇ ਇਹ ਘਟਨਾ ਵਾਪਰ ਜਾਂਦੀ, ਕੋਈ ਅਣਹੋਣੀ ਹੋ ਜਾਂਦੀ, ਤਾਂ ਸਭ ਤੋਂ ਪਹਿਲਾਂ ਟਾਰਗੇਟ ਗ੍ਰੰਥੀ ਸਿੰਘ ਹੋਣਾ ਸੀ। ਜਿਵੇਂ ਹੁਣ ਵੀ ਜੇ ਕਿਤੇ ਬੇਅਦਬੀ ਹੁੰਦੀ ਹੈ ਤਾਂ ਟਾਰਗੇਟ ਗ੍ਰੰਥੀ ਸਿੰਘ ਨੂੰ ਬਣਾਇਆ ਜਾਂਦਾ ਹੈ। ਸੋ ਗ੍ਰੰਥੀ ਸਿੰਘੋ, ਸੁਚੇਤ ਹੋ ਜਾਓ, ਪੂਰੇ ਅਲਰਟ ਰਿਹਾ ਕਰੋ, ਧਿਆਨ ਰੱਖਿਆ ਕਰੋ ਇਹਨਾਂ ਛੋਟੀਆਂ-ਛੋਟੀਆਂ ਚੀਜ਼ਾਂ ਦਾ। ਲੋਕ ਆਪਣੀਆਂ ਨਿੱਜੀ ਦੁਸ਼ਮਣੀਆਂ ਗੁਰੂ ਘਰਾਂ ਦੇ ਵਿੱਚ ਆ ਕੇ ਕੱਢਣ ਲੱਗ ਪਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।